ਬਾਬੇ ਤੋਂ ਵੀਡੀਓ ਵੀ ਨਹੀਂ ਹੋਇਆ ਹੈਗਾ ਰਿਕਾਰਡਿੰਗ। ਸਾਰਾ ਦਿਨ ਲੇਟ ਹੋ ਗਿਆ। ਲੈ ਕੇ ਆਏ ਸੀ।
ਇਹ ਵੀ। ਚਲੋ ਫਿਰ ਉਤਰੋ ਫਿਰ। ਹੁਣ ਕਿਤੇ ਬਾਜੇ ਬੁੱਜੇ ਵਾਲਾ ਲੈ ਕੇ ਆਈਏ।
ਅਸੀਂ ਆ ਗਏ ਮਾਰਟ 'ਚ।
ਵਾਹਿਗੁਰੂ ਸਤਨਾਮ। ਮੈਂ ਡਰ ਗਿਆ ਜੀ, ਲਵੇ ਵਾਲੀ ਗੱਡੀ ਖੁੱਲ ਗਈ ਸੀ। ਮੈਂ ਕਿਹਾ ਮੇਰੇ ਸੈਂਸਰ ਲੱਗੇ ਹੋਏ ਨੇ ਲੱਗਦਾ। ਮੈਂ ਕਿਹਾ ਮੇਰੇ ਸੈਂਸਰ ਲੱਗੇ ਨੇ। ਮਾਰਟ ਆ ਗਏ ਅਸੀਂ।
ਆਇਲ ਮਾਰਟ। ਤੇ ਤੋਂ ਜ਼ਿਆਦਾ ਮਹਿੰਗਾ।
ਕਰਨ ਔਜਲਾ ਆ ਗਿਆ ਜੀ, ਕਰਨ ਔਜਲਾ।
ਮਾਰਟ 'ਚ।
ਮਾਰਟ 'ਚ ਚੱਲ ਪਿਆ ਜੀ। ਰੇਹੜੀ ਨੀ ਲੈਣੀ ਹੈਗੀ ਯਾਰ। ਮਾਰਟ ਚ ਆ ਗਏ ਭਾਈ। ਐਸੇ ਰਾਤ ਨੂੰ ਮਾਰਟ ਹੈ ਇਹ 24 ਘੰਟੇ।
ਪਿਆਜ਼। ਪਿਆਜ਼ ਲੈਣਾ।
ਦੇਖੋ ਪਿਆਜ਼ ਸੇਲ ਚ ਲੱਗੇ ਹੋਏ ਨੇ ਬਾਈ। ਦੇਖੋ, ਰੇਹੜੀ ਚੱਕ ਲਓ ਯਾਰ ਇੱਕ। ਮੈਂਗੋ ਬਣੀ ਹੋਰ ਇੱਕ ਸੇਲ ਲੱਗੀ ਹੁੰਦੀ ਯਾਰ। ਸੇਲ ਲੱਗੀ ਹੋਈ ਦੇਖੋ ਮੰਨਣਾ।
ਉੱਲੀ ਲੱਗੀ ਵੀ ਆ।
ਸੇਲ ਲੱਗੀ ਹੋਈ, ਲੈ ਲਓ। ਮਾਰਟ ਦੇ ਵਿੱਚੋਂ ਸਮਾਨ ਲੈਣ ਆਈ। ਦੇਖੋ, ਰਾਤ ਨੂੰ 10 ਵਜੇ ਨੇ ਹਜੇ, 24 ਘੰਟੇ ਮਾਰਟ ਆ ਇਹ। ਨਾਮੀਆਂ ਪਤਾ ਤੁਹਾਨੂੰ ਸਾਰਿਆਂ ਨੂੰ? ਦੇਖੋ। ਹਾਂ, ਕੀ ਲੈ ਰਹੇ?
ਵੈਸੇ ਮੈਂ ਦੋ ਲਊਂਗੀ ਕਿਉਂਕਿ ਛੋਟੀ ਵੀ ਫਿਰ ਰੁੱਸੂਗੀ। ਤੁਸੀਂ ਕੁਝ ਖਾਣਾ?
ਉਹ ਵੀ ਆ ਜੂਗੀ ਨਾ ਉਹ।
ਖਾਣਾ ਕੁਛ?
ਨਹੀਂ ਨਹੀਂ, ਨਾਮੀਆਂ, ਨਾਮੀਆਂ ਦਿਖਾਣ ਦੇ, ਨਾਮੀਆਂ ਤਾਂ ਪਤਾ ਹੋਊਗਾ। ਦੇਖੋ ਜੀ, ਨਾਮੀਆਂ ਢੇਰ ਢੇਰ ਲੱਗੇ ਪਏ ਨੇ। ਇੱਧਰ ਵੀ ਦੇਖ ਲਓ। ਨਿਊਡਲ ਨਹੀਂ ਹੁੰਦੀ, ਨਿਊਡਲ ਤੁਸੀਂ ਦੇਖੀ ਹੋਣੀ ਆ। ਨਾਮੀਆਂ ਦੇਖੋ, ਤਰ੍ਹਾਂ ਤਰ੍ਹਾਂ ਦੀਆਂ, ਤਰ੍ਹਾਂ ਤਰ੍ਹਾਂ ਦੀਆਂ। ਇਹ ਕੱਪ ਨਾਮੀਆਂ ਸਾਰੀਆਂ ਦੇਖੋ, ਭਰਿਆ ਪਿਆ ਉੱਪਰ ਤੱਕ, ਜਿੱਥੇ ਤੱਕ ਮਰਜ਼ੀ ਦੇਖ ਲਓ। ਸਭ ਸਭ ਨਾਮੀਆਂ, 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 ਜਿੰਨਾ ਮਰਜ਼ੀ। ਨਿਊਡਲ ਆ ਇਹ ਕੋਰੀਆ ਦੀ।
ਮੈਂ ਇੱਧਰ ਗਿਆ, ਆ ਗਿਆ ਇੱਧਰ। ਲੂਇਸ ਲਈ। ਕੀ?
ਮੈਂ ਲੱਤੀ ਆ ਇਕੱਠੇ ਹਫਤਾ ਹੋ ਗਿਆ।
ਇਹਨਾਂ ਨੇ ਹਨੀ ਬਦਲਤਾ ਹੋਣਾ ਉਹ।
ਹੈਮ ਕਿੱਥੇ ਆ?
ਇੱਧਰ ਕਰਤਾ, ਹਨੀ ਇੱਧਰ ਕਰਤਾ ਇਹਨਾਂ ਨੇ, ਆ ਦੇਖ।
ਹੈਮ ਪਤਾ ਕਿੱਥੇ ਆ?
ਹੈਮ।
ਸਾਹਮਣੇ ਪਿਆ।
ਹਾਂ, ਆਹ ਦੇਖੋ। ਦੇਖੋ ਬਾਈ ਜੀ, ਦਾਰੂ ਜਿੰਨੀ ਮਰਜ਼ੀ ਚੱਕ ਲਓ ਦਾਰੂ, ਦਾਰੂ ਏ ਦਾਰੂ, ਦਾਰੂ ਏ ਦਾਰੂ।
ਹੋਰ ਹੋਰ ਦੇਖ ਕੇ।
ਇਹ ਫੇਮਸ ਦਾਰੂ ਜੀ ਕੋਰੀਆ ਦੀ, ਮੱਕਲੀ, ਚੌਲਾਂ ਨਾਲ ਬਣੀ ਹੋਈ ਆ। ਦੇਖੋ ਕਿੰਨੀ ਪਈਆਂ ਨੇ ਇੱਥੇ, ਵਾਧੂ ਵਾਧੂ। ਇਹ ਸੋਜੂ ਪਈ ਆ, ਸੋਜੂ, ਤੁਹਾਨੂੰ ਸੋਜੂ ਦਿਖਾਣਾ। ਆਹ ਸੋਜੂ ਦੇਖ ਲਓ ਜੀ, ਇਹ ਵੀ ਦਾਰੂ ਆ। ਬੀਅਰ ਦੇਖੋ ਕਿਵੇਂ ਭਰਿਆ ਪਿਆ ਬੀਅਰ ਨਾਲ। ਇਹ ਸੋਜੂ, ਇਹ ਵੀ ਕੋਰੀਆ ਦੀ ਫੇਮਸ ਦਾਰੂ ਆ ਸੋਜੂ, ਬਹੁਤ ਫੇਮਸ ਆ। ਜਿਵੇਂ ਸਭ ਸੋਜੂ ਪਈਆਂ ਨੇ। ਦੇਖੋ ਉੱਪਰ ਜਾਪਾਨੀ ਦਾਰੂ, ਆਹ ਦੇਖ ਲਓ। ਇਹ ਹੈਗੀ ਆ ਮੱਕਲੀ, ਜਿਵੇਂ ਆਪਣੇ ਹੁੰਦੀ ਆ, ਜਿਵੇਂ ਭੰਗ ਨਹੀਂ ਹੁੰਦੀ, ਭੰਗ ਪੀਂਦੇ ਹੁੰਦੇ ਆ, ਉਹੋ ਜਿਹੀ ਚੀਜ਼ ਹੈ, ਚੌਲਾਂ ਨਾਲ ਬਣੀ ਹੋਈ। ਲਿਆਂਦੀ।
ਮੈਂ ਕੀ ਲੈਣ ਆਈ ਆ, ਤੁਸੀਂ ਦਾਰੂ ਪੀਂਦੇ?
ਮੈਂ ਦਾਰੂ
ਤਾਂ ਹੈ ਨਹੀਂ, ਛੱਡ ਦੇ ਤੁਸੀਂ ਤਾਂ।
ਕਦੇ ਕਦੇ ਪੀ ਲਾਂਗੇ, ਚਲੋ ਅੱਜ ਵੀ ਨਹੀਂ ਪੀਣੀ, ਫਿਰ ਕਦੇ। ਕਿੰਨੇ ਦਾ? ਇੰਨਾ ਮਹਿੰਗਾ ਹੈ? ਹਾਂ? ਨਹੀਂ ਫਿਰ। ਆ ਫਰਿੱਜ ਖੁੱਲ੍ਹਾ ਛੱਡਿਆ ਪਤੰਦਰਾਂ ਨੇ ਕਿਸੇ ਨੇ, ਬਚਾਓ।
ਫਿਰ ਤੇਰੇ ਬਾਪੂ ਨੇ ਭਰਨਾ?
ਹਾਂ, ਬਿੱਲ ਕਿਹਨੇ ਭਰਨਾ ਇੱਥੇ?
ਮਾਲਕ ਨੇ ਭਰਨਾ।
ਅੱਗੇ ਕੀ ਆ ਗਿਆ ਯਾਰ ਇਹਦਾ ਬਦਲ।
ਜਾਂ 35,000 ਦਾ ਤੇਲ ਦਾ ਟੀਨ ਯਾਰ, ਭਲਾ ਉਰੋਂ ਹੀ ਲੈ ਜਾਂਦੇ। ਯਾਰ, ਬਾਹਰ ਰੱਖ ਦੋ ਨਾ ਇਹਨੂੰ ਅੱਜ, ਬਾਹਰ ਰੱਖ ਦੋ, ਹਨਾ?
ਇੰਨਾ ਇਹ ਲੈ ਲਈ ਹੁਣ। ਇਹਨੂੰ ਰੱਖ ਲਵਾਂਗੇ ਤੇ ਉਧਰ ਮਿਲਿਆ ਫਿਰ।
ਉਧਰ ਹੀ ਰੱਖ ਦਾਂਗੇ ਇਹਨੂੰ। ਹੈਗਾ ਉੱਥੇ? ਫਿਰ ਇਹਨੂੰ ਇੱਥੇ ਹੀ ਰੱਖ ਦੇ। ਹਾਂ, ਕਿੱਥੇ ਪਿਆ ਉਹ? ਹਾਂ, ਉਹੀ।
ਇੰਨੀ ਬਰਫ ਵਾਲੀ।
ਸਹੀ ਆ।
ਉਹਦੇ ਨਹੀਂ ਆਉਣਾ।
ਉਹੀ।
ਤੇ ਦੋ ਲੈਣਾ।
ਇੱਕ ਬਹੁਤ ਆ ਉਹ, ਬਹੁਤ ਇੱਕ ਆ। ਫਿਰ ਤਾਂ ਉਹੀ ਲੈ ਲਓ, 15,000 ਦਾ ਇਹ ਫਿਰ ਮਾਨਣ ਦਾ ਪੈ ਗਿਆ, ਹਨਾ? ਆਹ ਦੇਖੋ ਪਿਆਜ਼ ਦੇਖ ਲਓ ਜੀ, 4000 ਦਾ ਰੇਟ ਲਿਖਿਆ ਪਿਆਜ਼ਾਂ ਦਾ। ਥੋੜੇ ਪਿਆਜ਼ ਨੇ, ਦੇਖ ਲਓ, 8-10 ਪਿਆਜ਼ ਨੇ ਇਹ 'ਚ, 4000 ਦਾ। ਦੇਖ ਲਓ। ਚੱਲੀਏ ਫਿਰ। ਆ ਵੀ ਵਧੀਆ ਯਾਰ, ਲੌਕੀ ਲੈ ਚੱਲੀਏ, ਕੱਦੂ ਬਣਾ ਲਾਂਗੇ ਉੱਥੇ। ਕਿੰਨੇ ਦੀ ਆ? 1000 ਵੋਨ ਦੀ ਯਾਰ। ਦਿਖਦੀ ਨਹੀਂ ਆ। ਦੇਖੋ, ਕੱਦੂ ਲੈਣਾ ਹੈ।
ਕੀ ਆ ਇਹ?
ਕੱਦੂ ਹੀ ਨਹੀਂ ਹੁੰਦਾ ਉਹ।
ਨਕਲੀ ਕੱਦੂ ਹੈ।
ਨਹੀਂ ਨਹੀਂ, ਅਸਲੀ ਹੈ। ਹਾਂ, ਉਹ ਲੈ ਕੇ ਨਹੀਂ ਆਈ ਮੈਂ ਕੱਦੂ।
ਸਬਜ਼ੀ ਬਣਾਉਣਾ।
ਹਾਂ, ਸੇਬ ਨਹੀਂ ਹੈਗਾ। ਸੇਬ ਦਾ ਉਹ ਆ ਸਰਫ। ਲੈ ਲਾ। ਟਮਾਟਰ ਲੈ ਲਿਆ ਤੂੰ? ਤੇ ਟਮਾਟਰ ਹੋਰ, ਟਮਾਟਰ ਹੋਰ ਮਾਇਆ। ਹਾਂ, ਉਹ 5,000 ਦਾ ਕੀ ਮਾ। ਤਲਗੀ ਪਈ ਆ, ਤਲਗੀ ਪਈ ਆ ਘਰੇ, ਇੱਕ ਡੱਬਾ ਪਿਆ ਤਾਂ ਹੈਗਾ। ਚਲੋ ਹੁਣ ਕਿਤੇ ਹੋਰ ਹੀ ਰਾਤ ਕਰਨੀ ਆ। ਹੈਂ? ਇੱਧਰ ਹੀ ਕਰ ਲਓ, ਇੱਧਰ ਬੁੜੀ ਇੱਧਰ ਆ ਜਾਊਗੀ। ਹਾਂ, ਮੈਂ ਤਾਂ ਲੈ ਲਿਆ। ਕੀ ਲੈਣਾ? 안녕하세요.
ਚੱਲ ਲਿਫਾਫੇ ਇਹਨੇ ਬਾਹਰ ਹੀ ਰੱਖੇ ਨੇ, ਜਿੰਨੇ ਮਰਜ਼ੀ ਚੱਕ ਲਓ।
ਪੈਸੇ ਕੱਢੋ ਤੇ ਖਰਚੋ।
ਦੇਖੋ, ATM machine ਬਾਹਰ ਪਈ ਆ, 24 ਘੰਟੇ ਜਿੰਨੇ ਮਰਜ਼ੀ ਪੈਸੇ ਕੱਢੋ, ਖਰਚੋ। ਗੱਡੀ ਦੇਖ ਲਓ, ਕੱਲੀ ਓ ਖੜੀ ਆ ਬਾਬੇ ਦੀ। ਸਹੁਰੇ ਦੀ ਲਾਲ ਮਰੂਤੀ ਨੇ ਚੱਕਾ ਜਾਮ ਕਰਾਤਾ। ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ। ਖੜੀ ਆ ਲਾਲ ਮਰੂਤੀ, ਜੱਚਦੀ ਆ ਰੇਂਜ ਰੋਵਰ। ਲਓ ਜੀ, ਮੈਂ ਰੇਹੜੀ ਖੜਾ ਕੇ ਆ ਰਿਹਾ। ਰੇਹੜੀ ਖੜਾ ਦੇ ਵੇ, ਮੈਂ ਪਿੱਛੇ ਨੂੰ ਮੁੜ ਕੇ ਆਊਂਗਾ। ਮੇਰੀ ਲਾਲ ਲਾਲ ਮਰੂਤੀ। ਅੱਜ ਆਪਾਂ ਪਹੁੰਚਣਾ ਘਰੇ, ਨਹੀਂ ਪਹੁੰਚਣਾ ਹੈਗਾ। ਚਲੋ ਓਏ ਬਾਬਿਆ, ਲਾਲ ਮਰੂਤੀ ਲਵੇ। ਲਓ ਜੀ, ਬੈਠਣ ਲੱਗੇ ਆਂ ਆਪਾਂ।
ਟੱਟੀ ਕਰਦੇ ਤੇ ਦੱਸ ਦਿਓ।
ਓ ਵਾਹਿਗੁਰੂ, ਸਤਨਾਮ।
ਇਹ ਬਹੁਤ ਕਰਦਾ ਉਹਨਾਂ ਤੋਂ।